ਦੇਸ਼ ਨੂੰ ਤਾਂ ਭਗਵੰਤ ਮਾਨ ਨੇ ਖਤਮ ਕਰ ਦਿਆ, ਹੋਰ ਕੀ ਆ, ਹੋਰ ਕੁਛ ਨਹੀਂ ਉਰੇ ਲੈਣ ਦੇਣ ਨੂੰ, ਮਾਰ ਦਿਆ ਮੈਂ ਤਾਂ ਜਮੀ। ਸਰਕਾਰ ਨੇ ਉਰੇ ਕਰੀ ਕੁਛ ਨਹੀਂ। ਕਿਹੜੀ ਸਰਕਾਰ ਆ ਬਤਾਓ, ਕਦ ਆਈ ਉਰਾ? ਆਈ ਹੀ ਨਹੀਂ ਹੈਗੀ। ਇਹ ਆਇਆ ਤਾਂ ਤੜਕੀ ਐਸੇ ਕੈਸੇ ਕਰਕੇ ਸਾਫ ਗਿਆ। ਪਹਿਲਾਂ ਕੋਈ ਨਹੀਂ ਆਂਦਾ ਹੈਗਾ। ਪੈਸੇ ਆ ਕਹਿੰਦੇ ਇਤਨੇ ਪੜ ਗਏ, ਇਤਨੇ ਪੜ ਗਏ, ਕੋਈ ਨਹੀਂ ਉਰਾ, ਸਾਰੇ ਪੈਸੇ ਖਾ ਗਈ ਗਵਰਨਮੈਂਟ, ਅਫਸਰ ਖਾ ਗਏ ਸਾਰੇ ਪੈਸੇ। ਭਗਵੰਤ ਮਾਨ ਕਹਦੇ ਕਿ ਕਾਂਗਰਸ ਲੁੱਕ ਖਾ ਗਈ ਔਰ ਸਾਰਾ ਦੇਸ਼ ਇਹਨੂੰ ਖਾ ਗਿਆ ਹੈ। ਉਸਨੇ ਕਰੀ ਕੁਛ ਨਹੀਂ ਭਗਵੰਤ ਮਾਨ ਨੇ। ਕੀ ਕਰਿਆ ਜੀ ਉਰਾ? ਜੇ ਕਿਸੇ ਨੂੰ ਭੇਜਾ ਉਰਾ, ਪੁਲਿਸ ਵੀ ਨਹੀਂ ਖੜਨ ਦਿੰਦੇ ਪੁਲਿਸ ਵਾਲੇ। ਮੰਤਰੀ ਆਊਗਾ, ਮੰਤਰੀ ਆਊਗਾ, ਮਾਰੇ ਬਣਾਇਆ ਹੋਣਾ ਮੰਤਰੀ, ਆ ਜਾ ਮਾੜੇ ਲਾਣ ਲੱਗ ਗਏ ਹੈ। ਇਤਨੇ ਕੁ ਤਾਂ ਮੈਨੂੰ ਨੌ ਵੀ ਨਹੀਂ ਆਂਦਾ ਜਿਤਨੇ ਮੰਤਰੀ ਆ। ਹਾਂ, ਅੱਧੇ ਕੁ ਮਾਰੇ ਬੰਦੇ ਉਹਨਾਂ ਨਾਲ ਚੀ ਪਜਾ, ਉਹਨਾਂ ਨੂੰ ਦਿਖਣੇ ਦਿੰਦੇ ਕੁਛ, ਉਵੇਂ ਕਹੀ ਜਾਂ ਵੀ ਹੋਰ ਛੋੜ ਦਿਓ, ਹੋਰ ਛੋੜ ਦਿਓ। ਉਰਾ ਤਾਂ ਕੁਛ ਜਾਣ ਘੱਟ ਬੋਰੀ ਹੈ ਸਰਕਾਰ। ਦੁਨੀਆ ਲਾਗ ਰਹੀ ਹੈ ਪਬਲਿਕ ਪਾਣੀ ਕੱਢਣ, ਉੱਠਾ ਨਹੀਂ ਜਾ ਕੇ ਦੇਖਿਆ ਉਰੀ। ਵੈਸੇ ਨਿਊ ਬਾਂਸ ਪਾ ਬਾਂਧ ਲਿਆ, ਕੈਮਰਾ ਸਾ ਨਿਊ ਦੇਖੀ ਗਏ, ਨਿਊ ਪਾਣੀ ਨੂੰ ਕਰੀ ਗਏ। ਕੋਈ ਨਹੀਂ ਮਾਰੀ ਸੰਭਾਲ ਕਰਦਾ ਹੈਗੇ ਸਰਕਾਰ ਸਰਕੂਰ।